ਸਭ ਤੋਂ ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਡਿਸਟ੍ਰੀਬਿਊਟਰ ਲੁਧਿਆਣਾ ਦਾ, ਤੇ ਲੁਧਿਆਣਾ ਵੱਲੋਂ ਸਾਡੇ ਸੂਰਿਆਕਾਂਤ ਜੀ ਵਿਸ਼ੇਸ਼ ਡਿਸਟ੍ਰੀਬਿਊਟਰ ਤੋਂ ਅੱਜ ਆਏ, ਜਿਹੜੇ ਆਪਣੇ ਟਿਕਟਸ ਨੂੰ ਪ੍ਰਮੋਟ ਕਰਨ ਦੇ ਵਾਸਤੇ ਆਏ ਸੀਗੇ ਇੱਥੇ morinda ਦੇ ਅੰਦਰ। ਜਿੰਨੇ ਵੀ ਸਾਡੇ ਨਾਲ ਰਿਟੇਲ ਨੈਟਵਰਕ ਲੱਗਿਆ ਹੋਇਆ, ਉਹਨਾਂ ਸਭ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਉਹਨਾਂ ਨੂੰ ਬੈਗ ਦਿੱਤੇ, ਟੀ-ਸ਼ਰਟਸ ਦਿੱਤੀਆਂ, ਤਾਂ ਕਿ ਮਤਲਬ ਮਾਰਕੀਟ 'ਚ ਜਾ ਕੇ ਉਹ ਅਪਗ੍ਰੇਡ ਹੋਣ, ਵੱਧ ਤੋਂ ਵੱਧ ਟਿਕਟ ਦੀ ਸੇਲ ਕਰਨ। ਕਿਉਂਕਿ ਜਿਹੜੀ ਡੀਅਰ ਦੀ lottery ਹੈ, ਆਲਮੋਸਟ ਇੰਡੀਆ ਦੀ ਨੰਬਰ 1 lottery ਹੈ, ਜਿਹੜੀ ਕਿ ਇੱਦਾਂ ਦੀ ਲਾਟਰੀਆਂ ਮਾਰਕੀਟ ਦੇ ਵਿੱਚ ਦਿੰਦੀ ਪਈ ਹੈ, ਚਾਹੇ ਉਹ ਬੰਪਰ ਦੀਆਂ ਟਿਕਟਸ ਹੋਣ, ਚਾਹੇ ਉਹ ਮੰਥਲੀ ਦੀ ਟਿਕਟਸ ਹੋਣ, ਵੀ ਉਹਨਾਂ ਦਾ ਜਿਹੜਾ ਫਸਟ ਪ੍ਰਾਈਜ਼ ਹੁੰਦਾ ਹੈ, ਈਵਨ ਕਿ ਚਾਹੇ 1.5 ਕਰੋੜ ਹੈ, ਚਾਹੇ ਉਹ 2.5 ਕਰੋੜ ਹੈ, ਚਾਹੇ ਉਹ 5 ਕਰੋੜ ਹੈ, ਤਾਂ ਉਹ ਜਨਤਾ ਦੇ ਵਿੱਚ ਦਿੱਤੇ ਜਾਣ ਦੀ ਗਾਰੰਟੀ ਹੁੰਦੀ ਹੈ। ਤੇ ਜਿਹਦਾ ਡਰਾ ਆਲਮੋਸਟ YouTube ਤੇ ਲਾਈਵ ਹੀ ਆਉਂਦਾ ਹੈ। ਤੇ ਜਦੋਂ ਵੀ ਉਹਦਾ ਡਰਾ ਹੋਣਾ ਹੁੰਦਾ ਹੈ, ਅਸੀਂ WhatsApp ਦੇ ਉੱਤੇ ਜਾਂ ਆਪਣੇ YouTube channel ਦੇ ਉੱਤੇ ਉਹਦਾ ਲਿੰਕ ਦਿੰਦੇ ਆ, ਜਿਹਦੇ ਤੋਂ ਆਮ ਪਬਲਿਕ, ਆਮ ਜਨਤਾ ਆਪਣਾ ਜਿਹੜਾ ਡਰਾ ਹੈਗਾ ਉਹ YouTube ਤੇ ਲਾਈਵ ਦੇਖ ਸਕਦੀ ਹੈ। ਤੇ ਜਿੱਦਾਂ ਕਿ ਡੀਅਰ ਕੰਪਨੀ ਵੱਲੋਂ ਅਗਰ ਤੁਸੀਂ ਗੱਲਾਂ ਕਰੋ ਤਾਂ ਇੱਕ ਨਵੀਂ ਟਿਕਟ ਲਾਂਚ ਕੀਤੀ ਗਈ ਹੈ, ਜਿਹਦਾ ਰੋਜ਼ ਦਾ 11:30 ਵਜੇ ਦਾ ਡਰਾ ਕੱਢਿਆ ਜਾਣਾ। ਇਹ ਰੋਜ਼ ਦਾ ਵੀਰ ਜੀ 11:30 ਵਜੇ ਡਰਾ ਹੋਊਗਾ, ਤੇ ਇਹਦੇ ਵਿੱਚ ਮਹਿਜ਼ ਤੁਸੀਂ 20 ਰੁਪਏ ਲਗਾ ਕੇ 2 ਲੱਖ ਦਾ ਪ੍ਰਾਈਜ਼ ਰੋਜ਼ 11:30 ਵਜੇ ਜਿੱਤ ਸਕਦੇ ਆ।
ਇਹ ਕਦੋਂ ਤੋਂ ਸ਼ੁਰੂ ਆ?
ਇਹ ਵੀਰ ਜੀ ਆਪਣਾ ਕੱਲ ਤੋਂ ਸ਼ੁਰੂ ਹੈ, 11:30 ਵਜੇ ਦਾ ਫਸਟ ਡਰਾ ਹੋਣ ਜਾ ਰਿਹਾ, ਤੇ ਆਲਮੋਸਟ ਡੇਲੀ ਇਹਦਾ ਡਰਾ ਜਿਹੜਾ ਹੋਏਗਾ 11:30 ਵਜੇ ਕੱਢਿਆ ਜਾਏਗਾ।
ਡੇਲੀ ਕੋਈ ਹੋਰ ਵੀ ਚੱਲਦੀ ਆ ਜੀ?
ਡੇਲੀ ਇਸ ਤੋਂ ਇਲਾਵਾ ਜੀ ਸਾਡੀ ਡੀਅਰ ਕੰਪਨੀ ਦੇ ਵੱਲੋਂ ਡੇਲੀ ਦੀ 6 ਰੁਪਏ ਵਾਲੀ ਟਿਕਟ ਚਲਾਈ ਜਾਂਦੀ ਹੈ, ਜਿਹਦਾ ਡਰਾ 1 ਵਜੇ, 6 ਵਜੇ, 8 ਵਜੇ ਕੱਢਿਆ ਜਾਂਦਾ, ਜਿਹਦੇ ਵਿੱਚ ਮਹਿਜ਼ ਤੁਸੀਂ 6 ਰੁਪਏ ਦੇ ਵਿੱਚ 1 ਕਰੋੜ ਦਾ ਵੀ ਪ੍ਰਾਈਜ਼ ਜਿੱਤ ਸਕਦੇ ਹੋ। ਤੇ ਉਸ ਤੋਂ ਇਲਾਵਾ ਪੰਜਾਬ ਸਟੇਟ ਦੀ ਮੰਥਲੀ lottery ਤੇ ਹਰ ਮਹੀਨੇ ਖੁੱਲਦੀ ਹੈ, ਹਰ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ, ਔਰ ਇਹਦਾ ਫਸਟ ਪ੍ਰਾਈਜ਼ 1.5 ਕਰੋੜ ਰੁਪਈਆ ਹੁੰਦਾ ਹੈ, ਤੇ ਹੁਣ ਇਸ ਦਾ ਡਰਾ ਮੰਗਲਵਾਰ ਨੂੰ ਕੱਢਿਆ ਜਾ ਰਿਹਾ ਹੈ, ਜਿਹਦਾ ਡਰਾ 1.5 ਕਰੋੜ ਦਾ ਫਸਟ ਪ੍ਰਾਈਜ਼ ਹੈ। ਤੇ ਉਹਦੇ ਇਲਾਵਾ ਡੀਅਰ ਕੰਪਨੀ ਦੇ ਵੱਲੋਂ ਇੱਕ 500 ਰੁਪਏ ਦੀ ਟਿਕਟ ਚਲਾਈ ਜਾਂਦੀ ਹੈ, ਹਰ ਮਹੀਨੇ ਇਹਦਾ ਵੀ ਡਰਾ ਹੁੰਦਾ 500 ਦੀ ਟਿਕਟ, ਤੇ ਇਹਦੇ ਵਿੱਚ 2.5 ਕਰੋੜ ਦਾ ਪ੍ਰਾਈਜ਼ ਉਹ ਵੀ ਗਰੰਟਡ ਹੈ, ਵੀ ਮਤਲਬ ਜਨਤਾ ਜੀ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚ।
ਡੀਅਰ ਦਾ ਮੋਰਿੰਡੇ ਕੋਈ ਬੜਾ ਡਰਾ ਲੱਗੇ?
ਬਹੁਤ ਸਾਰੇ ਲੱਗੇ ਆ ਜੀ। ਪਿਛਲੇ ਬੰਪਰ ਵੀ ਸਾਡੇ 5-5 ਲੱਖ ਦੇ ਦੋ ਪ੍ਰਾਈਜ਼ ਹਿੱਟ ਹੋਏ, ਜਿਹਦੇ ਵਿੱਚੋਂ ਇੱਕ ਪ੍ਰਾਈਜ਼ ਸਾਡੇ ਆਪਣੇ ਸੇਲਰ ਸੰਜੇ ਮਿਸ਼ਰਾ ਵੱਲੋਂ ਹਿੱਟ ਹੋਇਆ ਤੇ ਦੂਸਰਾ ਪ੍ਰਾਈਜ਼ ਸਾਡੇ ਸੇਲਰ ਦਰੋਗਾ ਪਾਲ ਤਿਵਾੜੀ ਵੱਲੋਂ, ਜਿਹੜੇ ਕਿ ਬਲਾਚੌਰ ਵਿਖੇ ਆਪਣੀ ਸੇਲ ਕਰਦੇ ਆ, ਤੇ ਇੱਕ ਪ੍ਰਾਈਜ਼ 10 ਲੱਖ ਦਾ ਸਾਡੇ ਸੇਲਰ ਪੰਕਜ ਪਾਂਡੇ ਵੱਲੋਂ ਹਿੱਟ ਹੋਇਆ। ਤੇ ਹੋਰ ਵੀ ਕਈ ਲੱਖਾਂ ਕਰੋੜਾਂ ਦੇ ਆਕਰਸ਼ਕ ਇਨਾਮ ਨੇ ਜਿਹੜੇ ਮਹਿਤਾ ਏਜੰਸੀ ਮਾਰਕੀਟ ਦੇ ਵਿੱਚ ਦੇ ਚੁੱਕੀ ਹੈ।